ਸਤਿ ਸ੍ਰੀ ਅਕਾਲ ਦੋਸਤੋ, travel with sardar ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਗੱਲ ਕਰਦੇ ਹਾਂ ਰਾਜਸਥਾਨ ਦੀਆਂ ਸੜਕਾਂ ਦੀ, ਜਿਹੜੇ ਉੱਥੇ ਹਾਈਵੇ ਬਣੇ ਆ। ਕਈ ਵਾਰ ਇਸ ਤਰ੍ਹਾਂ ਦੀ ਵੀ ਜਗ੍ਹਾ ਆ ਜਾਂਦੀ ਆ ਕਿ ਤੁਹਾਡੀ ਮੱਲੋ ਮੱਲੀ ਸਪੀਡ ਘੱਟ ਜਾਂਦੀ ਆ। ਇੱਧਰ ਵੀ ਟਰੱਕ, ਇੱਧਰ ਵੀ ਟਰੱਕ, ਉਹ ਆਪਦੀ ਸਪੀਡ 'ਤੇ ਚੱਲਦਾ, ਦੂਜਾ ਟਰੱਕ ਆਪਦੀ ਸਪੀਡ 'ਤੇ ਚੱਲਦਾ, ਇੱਕ ਦੂਜੇ ਨੂੰ ਓਵਰਟੇਕ ਕਰਨ ਲੱਗੇ ਹੀ ਕਿੰਨਾ ਸਮਾਂ ਲਾ ਦਿੰਦੇ ਆ। ਅਤੇ ਆਪਾਂ ਇਸ ਬਲੌਗ ਦੇ ਵਿੱਚ ਦੱਸਾਂਗੇ ਕਿ ਰਾਜਸਥਾਨ ਦੀਆਂ ਸੜਕਾਂ ਕਿੱਦਾਂ ਦੀਆਂ ਨੇ। ਕਹਿੰਦੇ ਹੁੰਦੇ ਆ ਵੀ ਰਾਜਸਥਾਨ ਨਾਂ ਕਿਉਂ ਪਿਆ, ਜਾਣੀ ਕਿ ਰਾਜਿਆਂ ਦਾ ਸਥਾਨ, ਜਿੱਥੇ ਰਾਜੇ ਬਹੁਤ ਹੋਏ ਆ। ਇੱਕ ਗੱਲ ਸਮਝ ਨਹੀਂ ਲੱਗੀ ਮੈਨੂੰ, ਆਹ ਜਿਹੜਾ ਸਾਹਮਣੇ ਟਰੱਕ ਜਾ ਰਿਹਾ, ਇਹਦੇ ਵਿੱਚ ਪੰਜਾਬੀ ਬੈਠੇ ਆ। ਉਹ ਬਾਪੂ ਜੀ ਨੇ ਸਤਿ ਸ੍ਰੀ ਅਕਾਲ ਬੁਲਾਈ ਅਤੇ ਮੈਂ ਵੀ ਫਤਿਹ ਦਾ ਜਵਾਬ ਫਤਿਹ ਵਿੱਚ ਦਿੱਤਾ। ਅਤੇ ਝੰਡਾ ਲੱਗਿਆ ਕੇਸਰੀ, ਅਤੇ ਦੇਖਦੇ ਹਾਂ ਇਹਦੇ ਵਿੱਚ ਸੰਗਤ ਬੈਠੀ ਆ। ਮੇਰੇ ਹਿਸਾਬ ਦੇ ਨਾਲ ਇਹ ਸੰਗਤ ਜਾ ਰਹੀ ਹੋਣੀ ਆ ਜਾਂ ਪਟਨਾ ਸਾਹਿਬ ਜਾਂ ਹਜ਼ੂਰ ਸਾਹਿਬ ਵੱਲ ਨੂੰ। ਇਹਦੇ 'ਤੇ ਦੇਖਦੇ ਹਾਂ ਅੱਗੇ ਕੀ ਲਿਖਿਆ। ਫ੍ਰੀ ਯਾਤਰਾ ਹਜ਼ੂਰ ਸਾਹਿਬ ਜਾ ਰਹੀ ਹੈ ਜੀ ਇਹ ਯਾਤਰਾ। ਅਤੇ ਕਈ ਬੰਦੇ ਪੰਜਾਬ ਦੇ ਟਰੱਕ ਲੈ ਲੈਂਦੇ ਆ, ਕਈ ਵਾਰੀ ਪੈਸਾ ਵੀ ਨਹੀਂ ਪਵਾਉਂਦੇ ਉਹ ਉਹ ਫਿਰ ਆਪਣੇ ਪਿੰਡ ਵਾਲਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਟਰੱਕ ਦੇ ਵਿੱਚ ਗੁਰੂ ਘਰ ਦੇ ਦਰਸ਼ਨ ਕਰਵਾਏ ਆਉਂਦੇ ਆ। ਇਹੋ ਜਿਹੀ ਜਗ੍ਹਾ ਦੇ ਉੱਤੇ ਇੱਕ ਟਰੱਕ ਇੱਧਰ ਜਾ ਰਿਹਾ, ਇੱਕ ਅੱਗੇ ਜਾ ਰਿਹਾ, ਇੱਕ ਉਦੋਂ ਅੱਗੇ ਜਾ ਰਿਹਾ। ਕਈ ਜਗ੍ਹਾ ਦੇ ਉੱਤੇ ਤੁਹਾਨੂੰ ਹਾਈਵੇ ਦੇ ਉੱਤੇ ਵੀ ਇਹ ਭੀੜ ਮਿਲ ਜਾਂਦੀ ਹੈ, ਕਿਉਂਕਿ ਇਹ ਤੀਹ ਚਾਲੀ ਦੀ ਸਪੀਡ 'ਤੇ ਜਾਂਦਾ, ਕੋਈ ਪੰਜਾਹ ਦੀ ਸਪੀਡ 'ਤੇ ਜਾਂਦਾ, ਅਤੇ ਤੁਹਾਡੀ ਕਾਰ ਆ ਜਿਹੜੀ ਇੱਥੇ ਨੱਬੇ ਸੌ 'ਤੇ ਜਾਣੀ ਕਿ ਜਾਣ ਵਾਲੀ ਸੜਕ ਬਣੀ ਹੋਈ ਆ, ਨੱਬੇ ਸੌ 'ਤੇ ਜੇ ਆਪਾਂ ਜਾਂਦੇ ਹਾਂ ਤਾਂ ਫਿਰ ਵੀ ਇੱਦਾਂ ਕ੍ਰੋਸ ਕਰਨਾ ਔਖਾ ਹੋ ਜਾਂਦਾ ਕਈ ਵਾਰੀ। ਹਾਂਜੀ, ਰਾਜਸਥਾਨ ਦੀ ਗੱਲ ਕਰਦੇ ਹਾਂ। ਰਾਜਸਥਾਨ ਰਾਜਿਆਂ ਦਾ ਸਥਾਨ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਇੱਥੇ, ਨਾ ਤਾਂ ਇੱਥੇ ਪਾਣੀ ਦੀ ਵੀ ਘਾਟ ਆ, ਇੱਥੇ ਖੇਤੀਬਾੜੀ ਵੀ ਬਹੁਤ ਘੱਟ ਹੁੰਦੀ ਆ, ਅਤੇ ਇੱਥੇ ਗਰਮੀ ਵੀ ਪੂਰੀ ਜ਼ੋਰ ਦੀ ਪੈਂਦੀ ਆ, ਅਤੇ ਸਾਰੇ ਰਾਜੇ ਇੱਧਰ ਹੀ ਰਹਿੰਦੇ ਰਹੇ ਆ ਰਾਜਸਥਾਨ ਦੇ ਵਿੱਚ। ਇੱਥੇ ਜੇ ਕਿਸੇ ਪਾਸੇ ਨੂੰ ਨਿਕਲ ਜਾਓ ਸੜਕ ਦੇ ਉੱਤੇ ਕੋਈ ਨਾ ਕੋਈ ਕਿਲ੍ਹਾ ਆ। ਆਪਣੇ ਟਰੱਕ ਫੇਰ ਬਰਾਬਰ ਆ ਗਿਆ। ਇਹ ਯਾਤਰਾ ਜਾ ਰਹੀ ਹੈ ਜੀ, ਕਪੂਰਥਲੇ ਤੋਂ ਆਏ ਆ ਇਹ, ਅਤੇ ਇਹ ਲੈ ਕੇ ਜਾ ਰਹੇ ਆ ਹਜ਼ੂਰ ਸਾਹਿਬ ਨੂੰ। ਅਤੇ ਆਪਾਂ ਗੱਲ ਕਰਦੇ ਸੀਗੇ ਅੱਗੇ, ਰਸਤੇ ਦੇ ਵਿੱਚ ਟੋਲ ਵੀ ਬਹੁਤ ਆ। ਇੱਕ ਤਾਂ ਸਿੱਧਾ ਲਾਓ ਸਫ਼ਰ ਵੀ ਤੁਹਾਡੀ ਕਾਰ ਨੇ ਕਿੰਨਾ ਤੇਲ ਖਾਣਾ, ਕਿੰਨਾ ਸਫ਼ਰ ਕਰਨਾ ਤੁਸੀਂ, ਫੇਰ ਕਹਿ ਲਓ ਵੀ ਦੋ ਰੁਪਈਏ ਕਿਲੋਮੀਟਰ ਸਾਨੂੰ ਟੋਲ ਟੈਕਸ ਵੀ ਪੈਂਦਾ। ਆਹ ਜਿਹੜਾ ਟੋਲ ਟੈਕਸ ਆ, ਇੱਥੇ ਕੋਈ ਬੰਦਾ ਹੀ ਹੈ ਨਹੀਂ।
ਅਤੇ ਮੈਨੂੰ ਲੱਗਦਾ ਚਾਰ ਪੰਜ ਲੇਨਾਂ ਹੈਗੀਆਂ, ਚਾਰ ਪੰਜ ਬਣੇ ਹੋਏ ਆ ਬੂਥ, ਅਤੇ ਉਹਨਾਂ ਦੇ ਉੱਤੇ ਇੱਕ ਬੰਦਾ ਮੈਂ ਦੇਖਿਆ, ਉਹ ਵੀ ਤੁਰਿਆ ਫਿਰਦਾ ਵਾ, ਬਾਕੀ ਆਪੇ ਹੀ ਇਹ ਟੋਲ ਬਾਕਸ ਖੁੱਲ੍ਹੀ ਜਾਂਦਾ, ਬੰਦ ਹੋਈ ਜਾਂਦਾ। ਇਸ ਜਗ੍ਹਾ ਦੇ ਉੱਤੇ ਪਾਣੀ ਦੀ ਵੀ ਘਾਟ ਆ, ਇਸ ਜਗ੍ਹਾ ਦੇ ਉੱਤੇ ਖੇਤੀਬਾੜੀ ਦੀ ਵੀ ਘਾਟ ਆ, ਇਸ ਜਗ੍ਹਾ ਦੇ ਉੱਤੇ ਕਹਿ ਲਓ ਸੁੰਨੀਆਂ ਵੀ ਸੜਕਾਂ ਨੇ ਅਤੇ ਕਈ ਵਾਰੀ ਤਾਂ ਅੱਸੀ ਅੱਸੀ ਨੱਬੇ ਨੱਬੇ ਕਿਲੋਮੀਟਰ 'ਤੇ ਤੁਹਾਨੂੰ ਕੋਈ ਢਾਬਾ ਵੀ ਨਹੀਂ ਆਉਂਦਾ। ਕਈ ਜਗ੍ਹਾ ਦੇ ਉੱਤੇ ਕੋਈ ਮੰਨ ਲਓ ਪੈਂਚਰ ਹੀ ਹੋ ਜੇ ਤਾਂ ਪੈਂਚਰ ਲਵਾਉਣਾ ਵੀ ਔਖਾ ਹੋ ਜਾਂਦਾ। ਇਹਦੇ ਵਿੱਚ ਪਹਾੜੀਆਂ, ਟਾਵੀਆਂ ਟਾਵੀਆਂ ਪਹਾੜੀਆਂ ਆਉਂਦੀਆਂ ਨੇ ਰਾਜਸਥਾਨ ਦੇ ਵਿੱਚ ਵੀ ਆਹ ਦੋ ਤਿੰਨ ਉਹ ਸਾਹਮਣੇ ਆਪਾਂ ਨੂੰ ਦਿਸਦੇ ਆ, ਦੋ ਤਿੰਨ ਪਹਾੜ ਆ ਗਏ, ਹੋ ਸਕਦਾ ਇੱਦੂ ਗਾਂਹ ਜਾ ਕੇ ਕੋਈ ਪਹਾੜ ਹੋਵੇ ਨਾ ਪਰਲੇ ਪਾਸੇ। ਫਿਰ ਉਹ ਤੋਂ ਬਾਅਦ ਵੀਹ ਤੀਹ ਪੰਜਾਹ ਕਿਲੋਮੀਟਰ ਬਾਅਦ ਫਿਰ ਟਿੱਬਾ ਜਿਹਾ ਆ ਜੂ ਕੋਈ ਪਹਾੜ ਦਾ, ਜਿਵੇਂ ਆਹ ਆ ਗਿਆ, ਅਤੇ ਇਹਦੇ ਉੱਤੇ ਉਹ ਘਰ ਬਣਾਈ ਬੈਠੇ ਆ ਕੋਈ। ਅਤੇ ਇਹ ਇਸ ਤਰੀਕੇ ਦਾ ਰਾਜਸਥਾਨ ਆ। ਸੜਕਾਂ ਬਹੁਤ ਸੋਹਣੀਆਂ ਨੇ। ਤੁਸੀਂ ਇੱਕ ਚਲੋ ਐਵਰੇਜ ਸਪੀਡ ਹੈਗੀ ਆ ਵੀ ਨੱਬੇ ਤੋਂ ਉੱਤੇ ਤੁਸੀਂ ਚਲਾ ਨਹੀਂ ਸਕਦੇ ਇਹ, ਅਤੇ ਪਰ ਇਹ ਜਿਹੜੀਆਂ ਸੜਕਾਂ ਨੇ ਇੱਥੇ ਤੁਸੀਂ ਜੇ ਵਧੀਆ ਕਾਰ ਆ ਭਜਾ ਵੀ ਸਕਦੇ ਹੋ, ਪਰ ਫਿਰ ਉਹੀ ਗੱਲ ਫੇਰ ਆ ਗਈ, ਥਾਂ ਥਾਂ 'ਤੇ ਕੈਮਰੇ ਲੱਗੇ ਆ, ਫਿਰ ਤੁਹਾਨੂੰ ਕਿਤੇ ਨਾ ਕਿਤੇ ਰੋਕਿਆ ਵੀ ਜਾ ਸਕਦਾ, ਹੋ ਸਕਦਾ ਕਿਤੇ ਸਪੀਡ ਵਾਲੇ ਖੜ੍ਹੇ ਹੋਣ। ਜਾਣੀ ਕਿ ਇਹ ਜਿਹੜੀ ਜਗ੍ਹਾ ਵਾ ਇੱਥੇ ਛੋਟੀਆਂ ਛੋਟੀਆਂ ਝਾੜੀਆਂ ਨੇ, ਜੇ ਕਹਿ ਦਈਏ ਵੀ ਆਪਾਂ ਡੰਗਰ ਵੀ ਚਰਾਉਣੇ ਆ ਤਾਂ ਵੀ ਨਹੀਂ ਚਰਾ ਸਕਦੇ, ਕਿਉਂਕਿ ਰੇਤਾ ਪਹਾੜੀਆਂ ਦੇ ਵਿੱਚ ਅਤੇ ਉਹ ਛੋਟੇ ਛੋਟੇ ਦਰੱਖਤ ਆ, ਉਹਨਾਂ ਦੀ ਛਾਂ ਥੱਲੇ ਵੀ ਨਹੀਂ ਬਹਿ ਸਕਦੇ। ਇੱਥੇ ਜਿਹੜਾ ਗਰਮੀਆਂ ਦੇ ਵਿੱਚ ਟੈਂਪਰੇਚਰ ਆ ਉਹ ਕਹਿ ਲਓ ਵੀ ਐਵਰੇਜ ਟੈਂਪਰੇਚਰ ਪੰਤਾਲੀ ਤੋਂ ਪੰਜਾਹ ਡਿਗਰੀ ਦੇ ਕਰੀਬ ਹੋ ਜਾਂਦਾ। ਇਸ ਵਕਤ ਇੱਥੇ ਬੱਦਲ ਹੋਏ ਹੋਏ ਆ ਅਤੇ ਸਾਝਰੇ ਦਾ ਸਫ਼ਰ ਆ, ਇਸ ਕਰਕੇ ਆਪਾਂ ਨੂੰ ਉਹ ਧੁੱਪ ਹਜੇ ਦਿਖਾਈ ਨਹੀਂ ਦੇ ਰਹੀ। ਜਿਹੜੀ ਕਾਰ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਇਹ ਕਾਰ ਹੈਗੀ ਮਰੂਤੀ ਵਾਲਿਆਂ ਦੀ ਸਵਿਫਟ ਕਾਰ। ਇੱਥੇ ਹਰੇਕ ਪੰਜਾਹ ਕਿਲੋਮੀਟਰ ਚਾਲੀ ਕਿਲੋਮੀਟਰ ਬਾਅਦ ਟੋਲ ਆ ਹੀ ਜਾਂਦਾ। ਕਈ ਜਗ੍ਹਾ 'ਤੇ, ਕਈ ਸੜਕਾਂ ਦੇ ਉੱਤੇ ਨੱਬੇ ਕਿਲੋਮੀਟਰ ਬਾਅਦ, ਅੱਸੀ ਕਿਲੋਮੀਟਰ ਬਾਅਦ ਆਉਂਦਾ, ਪਰ ਇਹਨਾਂ ਸੜਕਾਂ ਦੇ ਉੱਤੇ ਪੰਜਾਹ ਕਿਲੋਮੀਟਰ ਤੋਂ ਵਿੱਚ ਵਿੱਚ ਇੱਕ ਟੋਲ ਆ ਹੀ ਜਾਣਾ। ਅਤੇ ਟੋਲ ਆ ਜਿਹੜੇ ਮੈਂ ਪਹਿਲੇ ਟੋਲ ਇਹ ਅਜਿਹੇ ਦੇਖੇ ਆ ਜਿਨ੍ਹਾਂ ਦੇ ਉੱਤੇ ਜੇ ਦਸ ਟੋਲ ਬੂਥ ਲੱਗੇ ਹੋਏ ਆ ਤਾਂ ਉਹਨਾਂ ਦੇ ਉੱਤੇ ਸਿਰਫ ਦੋ ਤਿੰਨ ਕੁ ਬੰਦੇ ਹੀ ਬੈਠੇ ਆ, ਬਾਕੀ ਟੋਲ ਆ ਜਿਹੜਾ ਉਹ ਆਟੋਮੈਟਿਕ ਜਿਹੜਾ ਬੂਮ ਬੈਰੀਅਰ ਆ ਉਹ ਆਪੇ ਚੱਕਿਆ ਜਾਂਦਾ ਅਤੇ ਆਪੇ ਡਾਊਨ ਹੋ ਜਾਂਦਾ ਅਤੇ ਪੈਸੇ ਆ ਜਿਹੜੇ ਤੁਹਾਡੇ ਫਾਸਟੈਗ ਦੇ ਵਿੱਚੋਂ ਕੱਟੇ ਜਾਂਦੇ ਆ। ਇਸ ਵਕਤ ਆਪਣੀ ਗੱਡੀ ਦੀ ਸਪੀਡ ਜਿਹੜੀ ਹੈਗੀ ਆ, ਜਿੰਨੀ ਨਿਰਧਾਰਤ ਸਪੀਡ ਆ ਉਸ ਸਪੀਡ 'ਤੇ ਆਪਾਂ ਜਾ ਰਹੇ ਹਾਂ। ਇਸ ਵਕਤ ਆਪਾਂ ਨੱਬੇ ਕਿਲੋਮੀਟਰ ਦੀ ਸਪੀਡ ਦੇ ਉੱਤੇ ਆਪਾਂ ਗੱਡੀ ਚਲਾ ਰਹੇ ਹਾਂ। ਹੁਣ ਮੈਂ ਤੁਹਾਨੂੰ ਮੀਟਰ ਦਿਖਾਉਣਾ, ਆਹ ਦੇਖੋ ਨੱਬੇ ਦੀ ਸਪੀਡ 'ਤੇ ਆਪਾਂ ਜਾ ਰਹੇ ਹਾਂ।
ਅਤੇ ਇਹ ਟੋਲ ਪਾਰ ਕੀਤਾ, ਫਿਰ ਇੱਕ ਹੋਰ ਟੋਲ ਆ ਜਾਣਾ। ਇੱਥੇ ਜਿਵੇਂ ਆਹ ਕੁੜੀ ਖੜ੍ਹੀ ਆ, ਇਹ ਮੰਗ ਰਹੇ ਆ ਵੀ ਸਾਨੂੰ ਕੁਛ ਦੇ ਕੇ ਜਾਓ, ਪੈਸੇ ਦੇ ਕੇ ਜਾਓ, ਅਤੇ ਅਜਿਹਾ ਵੀ ਇੱਥੇ ਚੱਲਦਾ ਕੰਮ। ਅਤੇ ਜਿੰਨੇ ਟੋਲ ਆਉਂਦੇ ਆ, ਟੋਲਾਂ ਦੇ ਉੱਤੇ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਬੰਦੇ ਬਹੁਤ ਘੱਟ ਕੰਮ ਕਰਦੇ ਆ ਟੋਲਾਂ ਦੇ ਉੱਤੇ। ਅਤੇ ਆਪਾਂ ਅੱਗੇ ਚੱਲਦੇ ਹਾਂ, ਹੁਣ ਇੱਕ ਹੋਰ ਟੋਲ ਆਉਣ ਵਾਲਾ ਵਾ, ਆਪਾਂ ਉਹ ਵੀ ਟੋਲ ਦਾ ਆਪਾਂ ਦੇਖੀਏ ਵੀ ਕਿੱਦਾਂ ਦਾ ਵਾ। ਅਤੇ ਜਿਹੜੇ ਟੋਲ ਆ, ਸੜਕਾਂ ਜ ਇੰਨੀਆਂ ਸੋਹਣੀਆਂ ਬਣੀਆਂ ਕਿ ਤੁਹਾਡੀ ਗੱਡੀ ਹੈ ਜਿਹੜੀ ਬਹੁਤ ਘੱਟ ਹਲੋਰੇ ਖਾਂਦੀ ਆ। ਅਤੇ ਬਹੁਤ ਬੰਦਿਆਂ ਨੂੰ ਇਹ ਹੋਣਾ ਕਿ ਮੈਂ ਡਰਾਈਵ ਕਰਦਾ ਕਿਵੇਂ ਵੀਡੀਓ ਬਣਾ ਲੈਂਦਾ ਜਾਂ ਕਿਵੇਂ ਕਰ ਲੈਂਦਾ। ਮੇਰੇ ਕੋਲ ਛੋਟਾ ਐਕਸ਼ਨ ਕੈਮਰਾ ਹੈਗਾ, ਜਿਹੜਾ ਮੈਂ ਪੱਗ ਨਾਲ, ਬੈਲਟ ਦੇ ਨਾਲ ਬੰਨ੍ਹਿਆ ਜਾਂਦਾ ਪੱਗ ਦੇ ਉੱਤੇ ਇੱਕ ਇਲਾਸਟਿਕ ਦੇ ਨਾਲ, ਉਹਨੂੰ ਇੱਧਰ ਨੂੰ ਘੁਮਾ ਲਓ, ਇੱਧਰ ਨੂੰ ਘੁਮਾ ਲਓ, ਕੋਈ ਜਾਣੀ ਕਿ ਇਹ ਨਹੀਂ ਹੈਗਾ ਜਿੱਥੇ ਤੁਸੀਂ ਦੇਖਦੇ ਪਏ ਹੋ ਉਹੀ ਚੀਜ਼ ਕੈਮਰਾ ਦੇਖਦਾ ਵਾ। ਜੇ ਤੁਸੀਂ ਸਾਈਡ ਦਾ ਵਿਊ ਕਰਨਾ, ਕਪ ਜਾਣੀ ਕਿ ਕੈਪਚਰ ਕਰਨਾ, ਮੰਨ ਲਓ ਰਾਈਟ ਸਾਈਡ ਦਾ ਕਰਨਾ, ਤਾਂ ਹੱਥ ਨਾਲ ਉਹ ਇਲਾਸਟਿਕ ਨੂੰ ਘੁਮਾ ਲਿਆ ਘੁਮਾ ਲਿਆ ਜਾਂਦਾ ਅਤੇ ਘੁਮਾ ਕੇ ਰਾਈਟ ਸਾਈਡ ਵਿਊ ਕਰ ਲਈਦਾ। ਲੈਫਟ ਸਾਈਡ ਤਾਂ ਚਲੋ ਹੈਗਾ ਹੀ ਆ, ਬੰ ਆਪਣੇ ਨਾਲ ਮੇਰੇ ਦੋਸਤ ਬੈਠੇ ਆ। ਅਤੇ ਇੱਥੇ ਇੱਕ ਟੋਲ ਹੋਰ ਆ ਗਿਆ। ਅਤੇ ਇਹ ਦੇਖੋ ਵੀ ਜਦੋਂ ਇੱਥੇ ਹਨੇਰੀ ਆਉਂਦੀ ਆ, ਇੱਥੇ ਰੇਤਾ ਹੀ ਰੇਤਾ, ਰੇਤਾ ਹੀ ਰੇਤਾ ਉੱਡ ਜਾਂਦਾ। ਅਤੇ ਇੱਥੇ ਮੈਨੂੰ ਲੱਗਦਾ ਇਹ ਰੇਤੇ ਦੀ ਹਨੇਰੀ ਆ, ਇਹ ਨਹੀਂ ਹੈਗਾ ਕਿ ਇੱਥੇ ਬੱਦਲ ਹੋਏ ਹੋਏ ਆ। ਅਤੇ ਆਪਾਂ ਇਸ ਵਕਤ jaipur ਤੋਂ Chitorgarh ਵੱਲ ਨੂੰ ਜਾ ਰਹੇ ਹਾਂ। ਫਿਰ ਮੈਂ ਤੁਹਾਨੂੰ ਦਿਖਾਊਂਗਾ ਕਿ ਇਹ ਜਿਹੜੀਆਂ ਸੜਕਾਂ ਨੇ, ਇਹ ਤਾਂ ਹੈਗੇ ਹਾਈਵੇ, ਇਹ ਨਹੀਂ ਹੈਗਾ ਵੀ ਪੰਜਾਬ 'ਚ ਹੀ ਬਣੇ ਆ। ਬਹੁਤ ਵਧੀਆ ਹਾਈਵੇ ਆ ਜਿਹੜੇ ਉਹ ਸਾਡੇ ਪੰਜਾਬ ਤੋਂ ਬਾਹਰ ਵੀ ਬਣੇ ਹੋਏ ਆ, ਜਿਹੜੇ ਪੰਜਾਬ ਨੂੰ ਪੰਜਾਬ ਦੇ ਟੂਲ ਬੂਥਾਂ ਤੋਂ ਵੀ ਬਹੁਤ ਵਧੀਆ। ਦੇਖੋ ਇੱਥੇ ਵੀ ਕੋਈ ਬੰਦਾ ਹੈ ਨਹੀਂ, ਕੋਈ ਬੰਦਾ ਨਹੀਂ, ਅਤੇ ਆਪਣੇ ਆਟੋਮੈਟਿਕ ਫਾਸਟੈਗ 'ਚੋਂ ਪੈਸੇ ਕੱਟੇ ਗਏ ਅਤੇ ਟੂਲ ਜਿਹੜਾ ਬੂਥ ਆ ਉਹ ਖੁੱਲ੍ਹ ਗਿਆ। ਤੁਸੀਂ ਇਹ ਦੇਖੋ ਵੀ ਕਿੰਨਾ ਚੌੜਾ ਇਹ ਟੂਲ ਬੂਥ ਬਣਾਇਆ ਹੋਇਆ। ਅਤੇ ਆਪਾਂ ਚੱਲੇ ਹਾਂ Chitorgarh ਵੱਲ ਨੂੰ। ਇਹ ਜਿਹੜਾ ਨੈਸ਼ਨਲ ਹਾਈਵੇ ਫੋਰਟੀ ਏਟ ਨੰਬਰ ਆ, ਅਤੇ ਆਪਾਂ Chitorgarh ਚੱਲਦੇ ਹਾਂ। Chitorgarh ਦੀਆਂ ਵੀ ਤੁਹਾਨੂੰ ਲਿੰਕ ਰੋਡ ਵੀ ਦਿਖਾਉਂਦੇ ਹਾਂ। ਅਤੇ ਇਹ ਦੇਖੋ ਵੀ ਕਿੰਨੇ ਸੋਹਣੇ ਆ, ਜਾਣੀ ਕਿ ਇਹ ਐਸੇ ਹਿਸਾਬ ਨਾਲ ਬਣਾਏ ਹੋਏ ਆ, ਜੇ ਮਿਲਟਰੀ ਵਾਲਿਆਂ ਨੂੰ ਜਾਂ ਐਮਰਜੈਂਸੀ ਕਿਸੇ ਨਾ ਕਿਸੇ ਨੂੰ ਜਹਾਜ਼ ਉਤਾਰਨਾ ਪੈ ਜਾਵੇ ਤਾਂ ਇੱਥੇ ਉਤਾਰ ਸਕਦੇ ਆ। ਇੱਕ ਜਿਹੜਾ ਹੋਰ ਹਾਈਵੇ ਆ, ਜਿਹੜਾ ਦਿੱਲੀ ਤੋਂ ਆਗਰੇ ਨੂੰ ਹਾਈਵੇ ਜਾਂਦਾ, ਉਹਦਾ ਨਾਂ ਆ ਯਮੁਨਾ ਐਕਸਪ੍ਰੈਸ। ਉਹਦੇ ਉੱਤੇ ਤਾਂ ਮਿਲਟਰੀ ਵਾਲਿਆਂ ਨੇ ਆਪਣਾ ਜਹਾਜ਼ ਉਤਾਰ ਕੇ ਫਿਰ ਚੜ੍ਹਾਇਆ। ਇਹ ਅੱਜ ਦੀਆਂ ਗੱਲਾਂ ਨਹੀਂ, ਇਹ ਪੰਜ ਛੇ ਸਾਲ ਪੁਰਾਣੀਆਂ ਗੱਲਾਂ ਨੇ। ਤੁਸੀਂ ਹਿਸਾਬ ਲਾਓ ਵੀ ਇੰਨੇ ਵਧੀਆ ਬਣਾਏ ਆ। ਜੇ ਪੰਜਾਬ ਦੇ ਵਿੱਚ ਵੀ ਗੌਰਮੈਂਟ ਇੱਦਾਂ ਦੀਆਂ ਸੜਕਾਂ ਬਣਾ ਦੇਵੇ, ਮਤਲਬ ਕਿ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਨੂੰ ਜਾਂਦੀਆਂ ਸੜਕਾਂ ਬਣਾ ਦੇਣ, ਇਹ ਕਈ ਸਾਲ ਟੁੱਟਣ ਨਾ। ਅਤੇ ਜਿਹੜੀ ਸੜਕ ਇਹ ਆਪਣੇ ਵਾਲੇ ਤਾਂ ਕਹਿ ਲਓ ਵੀ ਛੋਟੇ ਜਿਵੇਂ ਕਸਬਿਆਂ ਨੂੰ ਸ ਸੜਕਾਂ ਜਾਂਦੀਆਂ ਨੇ, ਅਤੇ ਉਹਦੇ ਵਿੱਚੋਂ ਕਹਿ ਲਓ ਵੀ ਜੇ ਸੜਕ ਦੇ ਉੱਤੇ ਸੌ ਰੁਪਈਆ ਲੱਗਣਾ ਵਾ ਤਾਂ ਉਹ ਦਸ ਰੁਪਈਏ ਹੀ ਲਾਉਂਦੇ ਆ, ਅਤੇ ਸੜਕ ਭਾਵੇਂ ਪੰਦਰਾਂ ਦਿਨਾਂ ਬਾਅਦ ਟੁੱਟ ਜੇ, ਇੱਕ ਮੀਂਹ ਨਹੀਂ ਚੱਲਦੀਆਂ ਸੜਕਾਂ ਟੁੱਟ ਜਾਂਦੀਆਂ ਨੇ। ਪਰ ਇੱਥੇ ਸੜਕਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਇੱਥੇ ਵੀ ਦੇਖੋ ਤੁਸੀਂ, ਇੱਥੇ ਹੈਗੇ ਆ ਬੰਦੇ, ਪਿਛਲੇ ਟੋਲਾਂ ਦੇ ਉੱਤੇ ਕੋਈ ਬੰਦਾ ਨਹੀਂ ਸੀ। ਇਸ ਵਕਤ ਆਪਾਂ ਪਹੁੰਚਣ ਲੱਗੇ ਹਾਂ ਜੀ Chitorgarh. ਜਿੰਨੇ ਵੀ ਰਾਜਸਥਾਨ ਦੇ ਵਿੱਚ ਡਿਸਟ੍ਰਿਕਾਂ ਨੇ, ਸ਼ਹਿਰ ਨੇ, ਸਾਰੇ ਸ਼ਹਿਰ ਕਿਸੇ ਨਾ ਕਿਸੇ ਕਿਲ੍ਹੇ ਨੂੰ ਜਾਂ ਕਿਸੇ ਨਾ ਕਿਸੇ ਮਹਿਲ ਨੂੰ ਜਾਂ ਕਿਸੇ ਨਾ ਕਿਸੇ ਰਾਜੇ ਦੀ ਸਲਤਨਤ ਨੂੰ ਦਰਸਾਉਂਦੇ ਆ। ਹੁਣ ਆਪਾਂ ਛੋਟੀ ਸੜਕ ਆ ਜਿਹੜੀ Chitorgarh ਦੀ ਲਿੰਕ ਰੋਡ ਆ, ਆਪਾਂ ਉਹਦੇ 'ਤੇ ਜਾ ਰਹੇ ਹਾਂ। ਇਹ ਵੀ ਸੜਕ ਦੇਖੋ ਤੁਸੀਂ ਕਿੰਨੀ ਸੋਹਣੀ ਬਣਾਈ ਹੋਈ ਆ। ਅਤੇ ਆਪਾਂ ਪਹਿਲਾਂ ਤੁਸੀਂ ਸਫ਼ਰ ਦਾ ਨਜ਼ਾਰਾ ਲਓ, ਫਿਰ ਅੱਗੇ ਜਾ ਕੇ ਕਰਦੇ ਹਾਂ ਗੱਲਾਂ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਵੀ ਸ਼ਹਿਰ ਦੇ ਅੰਦਰ ਕਿੱਦਾਂ ਦੀਆਂ ਸੜਕਾਂ ਨੇ, ਉਹਦੇ ਨਾਲ ਕੰਪੇਅਰ ਕਰਕੇ ਦੇਖੋ ਵੀ ਪੰਜਾਬ ਦੀਆਂ ਸੜਕਾਂ ਕਿੱਦਾਂ ਦੀਆਂ ਨੇ। ਇਹ ਛੋਟੀਆਂ ਸੜਕਾਂ ਨੇ, ਕਿਸੇ ਵੇਲੇ ਇਹ ਸਿੰਗਲ ਸੜਕ ਹੁੰਦੀ ਸੀ, ਬਹੁਤ ਘੱਟ ਚੌੜੀ ਹੁੰਦੀ ਸੀ, ਅਤੇ ਹੁਣ ਉੱਥੇ ਦੀ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ ਇਹ ਜਿਹੜੀਆਂ ਸੜਕਾਂ ਨੇ ਬਹੁਤ ਚੌੜੀਆਂ ਬਣਾਤੀਆਂ। ਅਤੇ ਆਪਾਂ ਇੱਕ ਵਾਰੀ ਸ਼ਹਿਰ ਨੂੰ ਚੱਲਦੇ ਹਾਂ, ਫਿਰ ਇੱਥੋਂ ਜਾਵਾਂਗੇ ਆਪਾਂ Udaipur ਨੂੰ। ਇਹ Chitorgarh ਸ਼ਹਿਰ ਦੇ ਵਿੱਚ ਜਾਣ ਵਾਲੀ, ਐਂਟਰ ਹੋਣ ਵਾਲੀ ਸੜਕ ਆ। ਇੱਥੇ ਆਪਾਂ ਨੂੰ ਥਰੀ ਵੀਲਰ ਵੀ ਮਿਲਣੇ ਸ਼ੁਰੂ ਹੋ ਗਏ। ਅਤੇ ਚੱਲਦੇ ਹਾਂ, ਫਿਰ ਕਰਦੇ ਹਾਂ ਅਗਲੀਆਂ ਗੱਲਾਂ ਅੱਗੇ। ਇਸ ਸੜਕ ਦਾ ਜਿਹੜਾ ਸਫ਼ਰ ਆ, jaipur ਤੋਂ Chitorgarh ਨੂੰ ਆਉਣਾ ਹੋਵੇ ਤਾਂ ਸਵਾ ਕੁ ਤਿੰਨ ਸੌ ਕਿਲੋਮੀਟਰ ਦਾ ਟਰੈਵਲ ਆ। ਆਪਾਂ ਇਸ ਵਕਤ jaipur Chitorgarh ਸ਼ਹਿਰ ਦੇ ਵਿੱਚ ਆ ਗਏ। ਤੁਸੀਂ ਇਹ ਦੇਖੋ ਵੀ ਕਿੰਨੀਆਂ ਸੋਹਣੀਆਂ ਸੜਕਾਂ ਨੇ, ਕਿੰਨੇ ਸੋਹਣੇ ਕਹਿ ਲਓ ਵੀ ਇਹਨਾਂ ਨੇ ਉਹ ਰੂਟ ਬਣਾਇਆ ਹੋਇਆ, ਅਤੇ ਲੋਕ ਵੀ ਤਕਰੀਬਨ ਇੱਥੇ ਮੋਟਰਸਾਈਕਲ ਚੱਲਦੇ ਆ। ਇੱਥੇ ਮੈਂ ਦੇਖਿਆ ਕਿ ਪੁਰਾਣੀਆਂ ਓਮਨੀ ਵੈਨਾਂ ਉਹ ਵੀ ਬਹੁਤ ਨੇ, ਅਤੇ ਇੱਥੇ ਦੇ ਲੋਕ ਆ, ਲੋਕ ਵੀ ਚੰਗੇ ਆ। ਅਤੇ ਥੋੜ੍ਹਾ ਜਿਹਾ ਆਪਾਂ ਸਫ਼ਰ ਕਰਦੇ ਹਾਂ ਸ਼ਹਿਰ ਦੇ ਅੰਦਰ, ਫਿਰ ਆਪਾਂ ਜਿਹੜਾ ਨੈਸ਼ਨਲ ਹਾਈਵੇ ਆ ਸਤਾਈ ਨੰਬਰ, ਜਿਹੜਾ Chitorgarh ਤੋਂ Udaipur ਨੂੰ ਜਾਣਾ ਵਾ, ਫਿਰ ਆਪਾਂ ਉਹ ਉਹਦੇ ਉੱਤੇ ਟਰੈਵਲ ਕਰਾਂਗੇ। ਉਹ ਜਿਹੜਾ ਟਰੈਵਲ ਹੈਗਾ ਉਹ ਹੈਗਾ ਡੇਢ ਕੁ ਸੌ ਕਿਲੋਮੀਟਰ ਦਾ, ਅਤੇ ਆਪਾਂ ਉਹ ਵੀ ਦਿਖਾਉਂਦੇ ਹਾਂ। ਇਹ ਹੈਗਾ ਜੀ Chitorgarh ਸ਼ਹਿਰ ਦੀਆਂ ਸੜਕਾਂ, ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਸਾਫ਼ ਸੁਥਰੀਆਂ ਨੇ। ਪਰ ਗੱਲ ਇਹ ਆ ਵੀ ਸੜਕਾਂ ਘੱਟ ਚੌੜੀਆਂ, ਦੁਕਾਨਾਂ ਹੈਗੀਆਂ ਨੇ, ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਬ੍ਰੇਕ ਥੋੜ੍ਹੀ ਬਹੁਤ ਲੱਗ ਜਾਂਦੀ ਹੈ। ਅਤੇ ਇਹ ਸ਼ਹਿਰ ਦੇ ਵਿੱਚ ਮੈਂ ਦੇਖਿਆ ਕਿ ਹਰਿਆਵਲ ਹੈਗੀ ਆ। ਅਤੇ ਅਗਲਾ ਸ਼ਹਿਰ ਆਪਾਂ ਚੱਲਾਂਗੇ Udaipur ਨੂੰ, ਅਤੇ ਫਿਰ ਇਹ ਆ ਗਈ ਜੀ ਨੈਸ਼ਨਲ ਹਾਈਵੇ ਸਤਾਈ, ਜਿਹੜਾ Chitorgarh ਤੋਂ Udaipur ਜਾਂਦਾ। ਜਾਣੀ ਕਿ ਬੰਦਾ ਇਹਦੇ 'ਤੇ ਸੌਂ ਸਕਦਾ। ਜੇ ਤੁਹਾਡੇ ਕੋਲ ਕੋਈ ਟੈਸਲਾ ਗੱਡੀ ਆ ਜਾਂ ਮਹਿੰਦਰਾ ਦੀ ਗੱਡੀ ਹੈਗੀ ਆ ਤਾਂ ਸੌ, ਜਾਣੀ ਕਿ ਮੈਂ ਕਹਿੰਦਾ ਨਹੀਂ ਵੀ ਸੌਂਵੋ, ਅਤੇ ਇਹਦੇ ਉੱਤੇ ਉਹ ਲੇਨ ਦੇ ਉੱਤੇ ਜਾਣੀ ਕਿ ਬੜੀ ਸੌਖੀ ਡਰਾਈਵਿੰਗ ਹੋ ਜਾਂਦੀ ਆ।
ਤੁਸੀਂ ਇਸ 'ਤੇ ਟਰੈਵਲ ਕਰ ਸਕਦੇ ਹੋ। ਜਾਣੀ ਕਿ ਇੰਨੀਆਂ ਸੋਹਣੀਆਂ ਸੜਕਾਂ ਨੇ। ਕਹਿੰਦੇ ਹੁੰਦੇ ਆ ਵੀ ਟੈਸਲਾ ਕਾਰ ਆਪਣੇ ਪੰਜਾਬ ਇੰਡੀਆ 'ਚ ਚੱਲਣੀ ਨਹੀਂ, ਪਰ ਬਹੁਤ ਹਾਈਵੇ ਇੱਦਾਂ ਦੇ ਹੈਗੇ ਆ ਜਿਹੜੀ ਆਟੋ ਪਾਇਲਟ ਦੇ ਉੱਤੇ ਤੁਸੀਂ ਗੱਡੀ ਚਲਾ ਸਕਦੇ ਹੋ। ਅਤੇ ਇੱਕ ਗੱਲ ਹੋਰ ਆ ਕਿ ਜੇ ਮੰਨ ਲਓ ਕਿ ਤੁਸੀਂ ਇਸ ਸੜਕ ਦੇ ਉੱਤੇ ਪੈਟਰੋਲ ਪੰਪ ਲੱਭਦੇ ਹੋ, ਮੰਨ ਲਓ ਅਸੀਂ ਤੇਲ ਪਵਾਉਣਾ, ਜੇ ਮੰਨ ਲਓ ਤੇਲ ਪਵਾਉਣਾ ਇੱਕ ਦੋ ਪੈਟਰੋਲ ਪੰਪ ਪਿੱਛੇ ਰਹਿ ਗਏ, ਜਦ ਕਿ ਸਾਡੀ ਗੱਡੀ ਦੇ ਵਿੱਚ ਤੇਲ ਘੱਟ ਗਿਆ ਅਤੇ ਜ਼ਰੂਰਤ ਆ ਸਾਨੂੰ ਪੈਟਰੋਲ ਪੰਪ 'ਤੇ ਜਾਣ ਦੀ, ਅਤੇ ਉਹਦੇ ਵਾਸਤੇ ਵੀ ਤੁਹਾਨੂੰ ਕਈ ਕਿਲੋਮੀਟਰ ਪਹਿਲਾਂ ਹੀ ਥੱਲੇ ਸਲਿੱਪ ਰੋਡ ਦੇ ਉੱਤੇ ਦੀ ਜਾਣਾ ਪੈਣਾ ਜਾਂ ਸਰਵਿਸ ਰੋਡ ਦੇ ਉੱਤੇ ਜਾਣਾ ਪੈਣਾ, ਤਾਂ ਤੁਸੀਂ ਪੈਟਰੋਲ ਪੰਪ 'ਤੇ ਜਾ ਸਕਦੇ ਹੋ। ਸੜਕ ਦਾ ਸੜਕ ਦਾ ਇੰਜੋਏ ਕਰੋ। ਮੇਰੀ ਇਹ ਵੀਡੀਓ ਬਣਾਉਣ ਦਾ ਮਕਸਦ ਇਸ ਵਾਸਤੇ ਆ ਕਿ ਪੰਜਾਬ ਦਾ ਬੰਦਾ ਜਾਂ ਪੰਜਾਬ ਤੋਂ ਕੋਈ ਬੰਦਾ ਜਾਂਦਾ, ਉਹਨੂੰ ਪਤਾ ਲੱਗ ਜਾਏ ਕਿ ਰਾਜਸਥਾਨ ਦੀਆਂ ਇਸ ਤਰ੍ਹਾਂ ਦੀਆਂ ਸੜਕਾਂ ਨੇ। ਅਤੇ ਦਿਓ ਫਿਰ ਇਜਾਜ਼ਤ, ਅਤੇ ਤੁਹਾਨੂੰ ਰਾਜਸਥਾਨ ਦੇ ਹਾਈਵੇ ਦਿਖਾਏ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਹੋਰ ਵੀ ਬਹੁਤ ਚੰਗੀਆਂ ਵੱਡੀਆਂ ਵਧੀਆ ਲੋਕੇਸ਼ਨਾਂ ਦੀਆਂ ਵੀਡੀਓ ਆ ਰਹੀਆਂ ਨੇ, ਅਤੇ ਇਸ ਕਰਕੇ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦਿਓ ਜੀ ਫਿਰ ਇਜਾਜ਼ਤ। ਇਹ ਆਗਰੇ ਦੇ ਇਹ ਆਪਾਂ ਇੱਕ ਆਗਰੇ ਦੀ ਵੀ ਸੜਕ ਦਿਖਾਉਂਦੇ ਹਾਂ ਤੁਹਾਨੂੰ। ਇਹ ਆਗਰੇ ਦੇ ਵਿੱਚ ਸੜਕ ਆ ਅਤੇ ਉੱਪਰ ਜਿਹੜੀ ਜਾ ਰਹੀ ਆ ਮੈਟਰੋ ਟ੍ਰੇਨ ਜਾ ਰਹੀ ਆ। ਅਤੇ ਦੇਖੋ ਵੀ ਤੁਸੀਂ, ਇੱਕ ਆਗਰਾ ਸ਼ਹਿਰ ਦੇ ਵਿੱਚ ਵੀ ਮੈਟਰੋ ਚੱਲਦੀ ਆ, ਸਾਡੇ ਲੁਧਿਆਣੇ ਕਿਉਂ ਨਹੀਂ ਚੱਲ ਸਕਦੀ, ਜਾਂ ਅੰਮ੍ਰਿਤਸਰ ਕਿਉਂ ਨਹੀਂ ਚੱਲ ਸਕਦੀ, ਜਾਂ ਚੰਡੀਗੜ੍ਹ ਕਿਉਂ ਨਹੀਂ ਚੱਲ ਸਕਦੀ? ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਅਤੇ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਮੈਟਰੋ ਜਿਹੜੀ ਆ ਉਹ ਚਲਾਈ ਜਾਵੇ, ਤਾਂ ਕਿ ਲੋਕ ਲੋਕ ਤੇਲ ਦਾ ਜਿਹੜਾ ਤੇਲ ਦੀ ਬੱਚਤ ਹੋ ਸਕਦੀ ਆ, ਸਮੇਂ ਦੀ ਬੱਚਤ ਹੋ ਸਕਦੀ ਆ, ਅਤੇ ਤੀਸਰਾ ਉਸ ਮੈਟਰੋ ਦੇ ਵਿੱਚ ਜਾਣ ਕਰਕੇ ਬੰਦੇ ਨੂੰ ਕਹਿ ਲਓ ਵੀ ਗੰਦਾ ਨਹੀਂ ਹੁੰਦਾ ਬੰਦਾ, ਮਿੱਟੀ ਘੱਟੇ ਤੋਂ ਬਚਾਅ ਹੋ ਜਾਂਦਾ। ਦਿਓ ਜੀ ਇਜਾਜ਼ਤ, ਮਿਲਦੇ ਹਾਂ ਛੇਤੀ ਨਵੀਂ ਵੀਡੀਓ ਦੇ ਵਿੱਚ।